ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਲੋ ਜੀ, ਲੈ ਕੇ ਆਏ ਹਾਂ ਰੋਜ਼ ਦੀ ਤਰ੍ਹਾਂ ਅੱਜ ਵੀ ਇੱਕ ਪਿਆਰਾ ਜਿਹਾ ਸੋਹਣਾ ਜਿਹਾ vlog. ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਪਸੰਦ ਆਊਗਾ। ਤੇ ਵੀਡੀਓ ਤੇ ਅੱਗੇ ਵਧਣ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ। ਤੇ ਇੱਥੇ ਜੀ ਦੁਪਹਿਰ ਤੋਂ ਮੈਂ ਆਪਣਾ vlog ਸਟਾਰਟ ਕਰ ਰਹੀ ਹਾਂ। ਇੱਥੇ ਨਾ ਸਾਰਾ ਕੰਮ ਕਰਕੇ ਮੈਂ ਫ੍ਰੀ ਹੋ ਗਈ ਸੀ ਤੇ ਕਿੰਨੇ ਦਿਨ ਹੋ ਗਏ ਨਾ ਜਦੋਂ ਮੈਂ ਕੱਪੜੇ ਸੰਭਾਲੇ ਸੀ, ਉਦੋਂ ਮੈਂ ਕਾਫੀ ਕੱਪੜੇ ਪੁਰਾਣੇ ਇਹੋ ਜਿਹੇ ਕੱਢੇ ਸੀ, ਸੰਭਾਲ ਕੇ ਰੱਖੇ ਸੀ। ਤੇ ਮੈਂ ਤੁਹਾਨੂੰ ਕਿਹਾ ਵੀ ਸੀ ਕਿ ਜਦੋਂ ਮੇਰਾ ਟਾਈਮ ਲੱਗਿਆ ਨਾ ਇਹਨਾਂ ਤੋਂ ਮੈਂ ਕੁਛ ਬਣਾਉਂਗੀ। ਤੇ ਅੱਜ ਮੈਂ ਥੋੜ੍ਹੀ ਜਿਹੀ ਫ੍ਰੀ ਸੀ ਨਾ, ਤੇ ਅੱਜ ਮੈਂ ਨਾ ਮੇਰਾ ਕਮੀਜ਼ ਸੀਗਾ ਇੱਕ ਪੁਰਾਣਾ, ਉਹ ਥੋੜ੍ਹਾ ਜਿਹਾ ਨਾ ਸਾਈਡਾਂ ਤੋਂ ਫਟ ਗਿਆ ਸੀ ਤੇ ਉਹਦੇ ਤੋਂ ਨਾ ਮੈਂ ਨਿਮਰਤ ਦਾ ਨਾਈਟ ਸੂਟ ਬਣਾ ਰਹੀ ਸੀ। ਫਾਈਨਲੀ ਜਿਹੜਾ ਮੈਂ ਬਣਾਉਣ ਵਾਸਤੇ ਬੈਠੀ ਸੀ ਨਾ, ਉਹ ਮੈਂ ਬਣਾ ਲਿਆ ਆ। ਮੈਂ ਨਿਮਰਤ ਦਾ ਨਾਈਟ ਸੂਟ ਬਣਾ ਰਹੀ ਸੀ। ਦੇਖੋ, ਇਹ ਹੋ ਗਿਆ ਕਮੀਜ਼ ਤੇ ਇਹ ਹੋ ਗਿਆ ਉਹਦਾ ਪਜਾਮਾ। ਇਹ ਨਾ ਮੇਰਾ ਕੋਈ ਕਮੀਜ਼ ਸੀਗਾ, ਉਹ ਫਟ ਗਿਆ ਤੇ ਮੇਰੇ ਕਮੀਜ਼ ਤੋਂ ਨਾ ਮੈਂ ਇਹਦੇ ਦੋਨਾਂ ਚੀਜ਼ਾਂ ਜਿਹੜੀਆਂ ਬਣਾ ਦਿੱਤੀਆਂ। ਲਓ ਜੀ, ਨਿਮਰਤ ਦਾ ਜਿਹੜਾ ਨਾਈਟ ਸੂਟ ਕੰਪਲੀਟ ਆ। ਸਾਰੇ ਜਣੇ ਦੱਸੋ ਕਿ ਤੁਹਾਨੂੰ ਸਾਰਿਆਂ ਨੂੰ ਕਿਵੇਂ ਲੱਗਾ। ਕੱਲ੍ਹ ਨੂੰ ਮੈਂ ਇਹਨੂੰ ਪਾਉਂਗੀ ਵੀ, ਉਦੋਂ ਮੈਂ ਤੁਹਾਨੂੰ ਫੇਰ ਤੋਂ ਦਿਖਾਉਂਗੀ ਕਿ ਇਹਨੂੰ ਕਿਹੋ ਜਿਹਾ ਬਣਿਆ। ਹਾਂ ਦੇਖੋ, ਇਹਦੇ ਨਾ ਸਾਈਡਾਂ 'ਤੇ ਪਾਈਪਿੰਗ ਵਾਲੀ ਸਾਈਡ ਇਹ ਲੈਸ ਲੱਗੀ ਹੋਈ ਸੀ, ਫਿਰ ਇਹਨੂੰ ਮੈਂ ਕਟਿੰਗ ਨਹੀਂ ਕਰਿਆ ਹੈਗਾ। ਅਤੇ ਪਜਾਮੇ ਦੇ ਜਿਹੜੇ ਬੋਟਮ 'ਤੇ ਵੀ ਇਹ ਫਿਰ ਮੈਂ ਐਂ ਹੀ ਰੱਖੀ, ਇਹਨੂੰ ਮੈਂ ਕਟਿੰਗ ਨਹੀਂ ਕਰਿਆ ਹੈਗਾ। ਅਤੇ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਆ। ਲੋ ਜੀ, ਇੱਥੇ ਬਣਾ ਕੇ ਨਾ ਮੈਂ ਆਪਣਾ ਹੁਣ ਸਾਫ਼ ਸਫਾਈ ਕਰ ਰਹੀ ਸੀ, ਕਿਉਂਕਿ ਨਾ ਸਾਰੇ ਕਿਤੇ ਕੱਪੜੇ ਵਗੈਰਾ ਖਿਲਰੇ ਹੋਏ ਸੀਗੇ, ਕਿਉਂਕਿ ਮੈਂ ਨਾ ਦੁਪਹਿਰ ਦੀ ਬੈਠੀ ਸੀ, ਦੁਪਹਿਰ ਦੀ ਬਸ ਕਟਿੰਗ ਕਰਕੇ ਇੱਕੋ ਹੀ ਥਾਂ 'ਤੇ ਬੈਠ ਕੇ ਨਾ ਮੈਂ ਬਸ ਬਣਾ ਰਹੀ ਸੀਗੀ। ਇਸ ਕਰਕੇ ਨਾ ਸਾਂਭ ਸੰਭਾਲ ਇੰਨੀ ਹੋਈ ਨਹੀਂ ਹੈਗੀ। ਮੈਂ ਕਿਹਾ ਚਲੋ ਇੱਕ ਵਾਰੀ ਨਾ ਮੈਂ ਬਣਾ ਕੇ ਹੀ ਉੱਠੂੰਗੀ, ਫਾਈਨਲ ਕਰਨ ਤੋਂ ਬਾਅਦ ਹੀ ਜਿਹੜਾ ਮੈਂ ਸਾਫ਼ ਸਫਾਈ ਜਿਹੜੀ ਕਰੂੰਗੀ। ਅਤੇ ਇੱਥੇ ਨਾ ਸ਼ਾਮ ਦਾ ਟਾਈਮ ਹੋ ਗਿਆ ਸੀਗਾ ਅਤੇ ਹੁਣ ਮੈਂ ਇਹਨੂੰ ਮਸ਼ੀਨ ਨੂੰ ਸੰਭਾਲ ਕੇ ਰੱਖ ਦੂੰਗੀ। ਅਤੇ ਮੈਨੂੰ ਨਾ ਸੱਚੀ ਬਹੁਤ ਜ਼ਿਆਦਾ ਖੁਸ਼ੀ ਹੈ, ਕਿਉਂਕਿ ਮੈਂ ਸਟਿਚਿੰਗ ਜਿਹੜੀ ਸਿੱਖੀ ਨਹੀਂ ਹੈਗੀ, ਫਿਰ ਵੀ ਮੈਨੂੰ ਨਾ ਸ਼ੌਂਕ ਆ ਕੁਛ ਨਾ ਕੁਛ ਚੀਜ਼ਾਂ ਬਣਾਉਣ ਦਾ। ਜਦੋਂ ਦੇਖੋ ਬੰਦੇ ਨੂੰ ਸ਼ੌਂਕ ਹੁੰਦਾ ਨਾ, ਬੰਦਾ ਕੁਛ ਵੀ ਕਰ ਸਕਦਾ ਆ, ਕੁਛ ਵੀ ਇੰਪੋਸੀਬਲ ਨਹੀਂ ਹੈਗਾ। ਜਦੋਂ ਅਸੀਂ ਜਦੋਂ ਅਸੀਂ ਠਾਣ ਲੈਂਦੇ ਹਾਂ ਨਾ ਕਿ ਸਾਨੂੰ ਇਹ ਚੀਜ਼ਾਂ ਦਾ ਸ਼ੌਂਕ ਆ ਅਤੇ ਉਹਨੂੰ ਉਹਦੇ ਉਹਦੇ ਲਈ ਆਪਾਂ ਲਗਾਤਾਰ ਜਦੋਂ ਕੋਸ਼ਿਸ਼ ਕਰਦੇ ਹਾਂ ਹੈ ਨਾ, ਉਹ ਸਾਰੀਆਂ ਚੀਜ਼ਾਂ ਆਪਣੀਆਂ ਪੂਰੀਆਂ ਹੁੰਦੀਆਂ ਨੇ। ਅਤੇ ਮੈਨੂੰ ਸੱਚੀ ਬਹੁਤ ਖੁਸ਼ੀ ਹੈ ਕਿ ਮੈਨੂੰ ਇਹ ਚੀਜ਼ਾਂ ਦਾ ਸ਼ੌਂਕ ਆ ਅਤੇ ਮੈਂ ਆਪਣੇ ਆਪ ਹੀ ਬਣਾ ਲੈਂਦੀ ਹਾਂ। ਮੈਂ ਕਿਤੇ ਦੇਖਿਆ ਵੀ ਨਹੀਂ ਸੀ। ਵੈਸੇ ਮੈਂ ਪਹਿ ਫੋਨ ਵਗੈਰਾ 'ਚ ਦੇਖ ਕੇ ਬਣਾ ਲੈਂਦੀ ਹੁੰਦੀ ਹਾਂ, ਬਟ ਜਿਹੜਾ ਨਿਮਰ ਦਾ ਨਾਈਟ ਸੂਟ ਆ ਨਾ, ਮੈਂ ਆਪਣੇ ਆਪ ਹੀ ਕਟਿੰਗ ਕੀਤਾ, ਆਪਣੇ ਆਪ ਹੀ ਜਿਹੜਾ ਬਣਾਇਆ। ਕਿਉਂਕਿ ਨਾ ਹੁੰਦਾ ਨਾ ਜਦੋਂ ਆਪਾਂ ਆਪਣੇ ਆਪ ਕੁਛ ਕਰਦੇ ਹਾਂ ਨਾ ਤਾਂ ਦਿਲੋਂ ਖੁਸ਼ੀ ਹੁੰਦੀ ਹੈ ਨਾ, ਉੱਦਾਂ ਹੀ ਮੈਨੂੰ ਹੋ ਰਹੀ ਹੈ ਬਹੁਤ ਜ਼ਿਆਦਾ। ਅਤੇ ਹੁਣ ਜਿਹੜੇ ਮੇਰੇ ਕੋਲ ਐਕਸਟਰਾ ਕੱਪੜੇ ਸੰਭਾਲੇ ਹੋਏ ਸੀਗੇ, ਹੁਣ ਮੈਂ ਐਂ ਹੀ ਕਰਿਆ ਕਰੂੰਗੀ, ਨਿਮਰ ਦੀਆਂ ਸਮਰ ਵਾਲੀਆਂ ਕਾਫੀਆਂ ਪਜਾਮੀਆਂ ਜਿਹੜੀਆਂ ਮੈਂ ਐਵੇਂ ਹੀ ਬਣਾਇਆ ਕਰੂੰਗੀ ਅਲੱਗ ਅਲੱਗ ਤਰੀਕੇ ਨਾਲ ਟਰਾਈ ਕਰਕੇ। ਅਤੇ ਐਵੇਂ ਨਾ ਬੰਦੇ ਦਾ ਹੱਥ ਖੁੱਲ੍ਹ ਜਾਂਦਾ ਆ ਅਤੇ ਬੰਦਾ ਹੋਰ ਕੁਛ ਵੀ ਜਿਹੜਾ ਬਣਾਉਣ ਲੱਗ ਜਾਂਦਾ ਆ। ਅਤੇ ਇੱਥੇ ਨਾ ਜੀ ਮੈਂ ਹੁਣ ਸਾਰੀ ਚੱਕ ਧਰ ਕਰਕੇ ਨਾ ਹੁਣ ਲੱਗ ਗਈ ਸੀ ਆਪਣੇ ਸਾਫ਼ ਸਫਾਈ ਕਰਨ ਵਾਸਤੇ। ਅਤੇ ਬੈੱਡ ਸ਼ੀਟ ਨੂੰ ਵੀ ਥੋੜ੍ਹੀ ਇੱਧਰ ਉੱਧਰ ਕੀਤੀ ਪਈ ਹੈ ਬੱਚਿਆਂ ਨੇ, ਅਤੇ ਇਹਨੂੰ ਵੀ ਥੋੜ੍ਹਾ ਸੈੱਟ ਕਰ ਲੂੰਗੀ। ਅਤੇ ਨਾ ਇੱਕ ਭੈਣ ਦਾ ਮੈਸੇਜ ਆਇਆ ਸੀ, ਉਹ ਪੁੱਛਦੇ ਸੀ ਕਿ ਇਹ ਵਾਲੀ ਤੁਸੀਂ ਫਲਿੱਪਕਾਰਟ ਤੋਂ ਮੰਗਾਈ ਆ? ਅਤੇ ਨਹੀਂ, ਇਹ ਫਲਿੱਪਕਾਰਟ ਤੋਂ ਨਹੀਂ ਮੰਗਾਈ ਦੀਦੀ, ਇਹ ਨਾ ਮੈਂ ਕਿਤੇ ਅਸੀਂ ਗਏ ਸੀਗੇ ਅਤੇ ਉੱਥੇ ਨਾ ਮਤਲਬ ਸਟੋਲ ਲੱਗੀਆਂ ਹੋਈਆਂ ਸੀ ਬਹੁਤ ਸਾਰੇ ਕੱਪੜੇ ਦੀਆਂ, ਅਤੇ ਉਹਦੇ ਵਿੱਚ ਬੈੱਡ ਸ਼ੀਟ ਵੀ ਸੀਗੀਆਂ, ਬੈੱਡ ਸ਼ੀਟ ਦੀ ਵੀ ਸਟੋਲ ਲੱਗੀ ਹੋਈ ਸੀਗੀ। ਅਤੇ ਇਹ ਮੈਂ ਉੱਥੋਂ ਹੀ ਪਰਚੇਜ ਕੀਤੀ ਸੀ ਅਤੇ ਇਹ ਨਾ ਮੈਨੂੰ ਦੋ ਸੌ ਰੁਪਏ ਦੀ ਮਿਲੀ ਸੀ, ਮਤਲਬ ਸਹੀ ਸਹੀ ਪੈ ਗਈ ਸੀ। ਉਹਨਾਂ ਨੇ ਕਾਫੀ ਸੇਲ ਲਗਾ ਰੱਖੀਆਂ ਸੀ ਇਹਨਾਂ ਦੀਆਂ। ਅਤੇ ਫਿਰ ਮੈਨੂੰ ਇਹ ਵਾਲੀ ਨਾ ਫਿਟੇਜ ਵਾਲੀ ਪਸੰਦ ਆਈ ਅਤੇ ਉੱਥੋਂ ਮੈਂ ਇਹ ਲੈ ਲਈ ਸੀ। ਅਤੇ ਕਾਫੀ ਵਧੀਆ ਇਹਦਾ ਫੈਬਰਿਕ ਵੀ ਅਤੇ ਉਹ ਵੇਖਣ 'ਚ ਵੀ ਬਹੁਤ ਸੋਹਣੀ ਲੱਗਦੀ ਆ। ਕਾਫੀ ਚੀਜ਼ਾਂ ਸਟੋਲ ਤੋਂ ਮਿਲ ਜਾਂਦੀਆਂ ਨੇ, ਜਦੋਂ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਨਾ ਸੇਲ ਵਗੈਰਾ 'ਚੋਂ ਕੱਪੜੇ ਵਧੀਆ ਨਹੀਂ ਮਿਲਦੇ, ਬਟ ਜਦੋਂ ਕਿਤੇ ਸਟੋਲ ਲੱਗੀ ਹੁੰਦੀ ਹੈ ਨਾ ਵਧੀਆ ਵਧੀਆ ਚੀਜ਼ਾਂ ਦੀ, ਅਤੇ ਉੱਥੋਂ ਜਦੋਂ ਆਪਾਂ ਪਰਚੇਜ ਕਰਦੇ ਹਾਂ, ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਵਧੀਆ ਵੀ ਨਿਕਲ ਆਉਂਦੀਆਂ ਨੇ। ਅਤੇ ਮੈਨੂੰ ਤਾਂ ਸੱਚੀ ਬਹੁਤ ਜ਼ਿਆਦਾ ਸ਼ੌਂਕ ਆ ਸ਼ੋਪਿੰਗ ਕਰਨ ਦਾ, ਅਤੇ ਮੈਨੂੰ ਐਂ ਹੁੰਦਾ ਕਿ ਘਰ ਵਾਸਤੇ ਨਾ ਵਧੀਆ ਵਧੀਆ ਚੀਜ਼ਾਂ ਜਿਹੜੀਆਂ ਮੈਂ ਲੈ ਕੇ ਆਵਾਂ, ਜਿਸ ਕਰਕੇ ਨਾ ਜਿਹੜਾ ਮੇਰਾ ਘਰ ਆ ਬਿਲਕੁਲ ਔਰਗਨਾਈਜ਼ ਲੱਗੇ। ਅਤੇ ਹੁਣ ਮੈਂ ਕੋਸ਼ਿਸ਼ ਇਹੀ ਕਰਦੀ ਹੁੰਦੀ ਹਾਂ ਕਿ ਜਦੋਂ ਵੀ ਬਾਜ਼ਾਰ ਜਾਵਾਂ ਨਾ, ਅਤੇ ਬਸ ਘਰ ਵਾਸਤੇ ਕੁਛ ਨਾ ਕੁਛ ਐਵੇਂ ਦੇ ਵਧੀਆ ਚੀਜ਼ਾਂ ਲੈ ਕੇ ਆਵਾਂ। ਬਾਕੀ ਕਿਚਨ ਵਾਸਤੇ ਨਾ ਹੁਣ ਮੈਂ ਸੋਚ ਰਹੀ ਸੀ ਕੋਈ ਰੈਕ ਲੈ ਕੇ ਆਉਣ ਦੀ, ਕਿਉਂਕਿ ਨਾ ਮੇਰੇ ਕੱਪ ਵਗੈਰਾ ਨਾ ਟੋਕਰੇ ਵਿੱਚ ਹੀ ਮੈਂ ਰੱਖਦੀ ਹਾਂ, ਬਟ ਕੱਪ ਫਿਰ ਨਾ ਭਾਂਡਿਆਂ ਦੀ ਚੰਗੀ ਤਰ੍ਹਾਂ ਜਿਹੜੀ ਸੈਟਿੰਗ ਆਉਂਦੀ ਨਹੀਂ ਹੈਗੀ। ਇਸ ਕਰਕੇ ਮੈਂ ਹੁਣ ਸੋਚ ਰਹੀ ਸੀ ਵੀ ਲੱਕੜ ਦਾ ਇੱਕ ਰੈਕ ਬਣਾ ਕੇ ਨਾ ਉਹਦੇ ਉੱਤੇ ਪੇਂਟ ਵਗੈਰਾ ਕਰਕੇ ਨਾ, ਅਤੇ ਫਿਰ ਜਿਹੜੇ ਕੱਪ ਵਧੀਆ ਤਰੀਕੇ ਨਾਲ ਨਾ ਜਿਹੜੇ ਸੈੱਟ ਕਰਕੇ ਰੱਖੇ ਜਾਣ। ਅਤੇ ਲਓ ਜੀ, ਇੱਥੇ ਨਾ ਈਵਨਿੰਗ ਦਾ ਟਾਈਮ ਹੋ ਗਿਆ ਸੀਗਾ ਅਤੇ ਮੈਂ ਅੱਜ ਸਬਜ਼ੀ ਬਣਾਈ ਆ ਆਲੂ, ਗੋਭੀ ਅਤੇ ਮਟਰ ਦੀ। ਥੋੜ੍ਹੀ ਜਿਹੀ ਗੋਭੀ ਪਈ ਸੀ ਨਾ, ਤਾਂ ਉਹਦੇ ਵਿੱਚ ਥੋੜ੍ਹੇ ਜਿਹੇ ਆਲੂ ਪਾ ਕੇ ਅਤੇ ਮੈਂ ਮਿਕਸ ਜਿਹੀ ਸਬਜ਼ੀ ਜਿਹੜੀ ਬਣਾ ਲਈ ਆ। ਅਤੇ ਸੁੱਕੀ ਸਬਜ਼ੀ ਵੈਸੇ ਵਧੀਆ ਬਣਦੀ ਆ। ਅਤੇ ਇੱਥੇ ਨਿਮਰਤ ਨੂੰ ਨਾ ਭੁੱਖ ਲੱਗੀ ਹੋਈ ਸੀ ਅਤੇ ਮੈਂ ਕਿਹਾ ਚਲੋ ਮੈਂ ਫਟਾਫਟ ਸਬਜ਼ੀ ਬਣਾ ਕੇ ਨਾ ਨਾਲ ਦੀ ਨਾਲ ਜਿਹੜੀ ਰੋਟੀ ਵੀ ਬਣਾ ਹੀ ਲੈਂਦੀ ਹਾਂ, ਕਿਉਂਕਿ ਵੈਸੇ ਤਾਂ ਨਿਮਰਤ ਰੋਟੀ ਬਹੁਤ ਘੱਟ ਖਾਂਦੀ ਆ, ਬਟ ਜਦੋਂ ਉਹਨੂੰ ਭੁੱਖ ਲੱਗਦੀ ਆ ਨਾ, ਫਿਰ ਉਹ ਫਟਾਫਟ ਮੈਨੂੰ ਕਹਿੰਦੀ ਹੈ ਕਿ ਮੰਮਾ ਮੈਨੂੰ ਭੁੱਖ ਲੱਗੀ ਆ। ਫਿਰ ਮੈਨੂੰ ਐਂ ਹੁੰਦਾ ਕਿ ਮੈਂ ਨਾ ਜੋ ਕੰਮ ਕਰ ਰਹੀ ਹਾਂ ਨਾ ਉਹਨੂੰ ਛੱਡ ਕੇ ਪਹਿਲਾਂ ਮੈਂ ਇਹਦੇ ਵਾਸਤੇ ਰੋਟੀ ਹੀ ਬਣਾਉਂਦੀ ਹਾਂ, ਕਿਉਂਕਿ ਮੈਨੂੰ ਇਹ ਕਦੇ ਕਦੇ ਐਵੇਂ ਕਹਿੰਦੀ ਹੁੰਦੀ ਹੈ, ਨਹੀਂ ਤਾਂ ਮੈਨੂੰ ਇਹਨੂੰ ਧੱਕੇ ਨਾਲ ਹੀ ਜਿਹੜੀ ਖਵਾਉਣੀ ਪੈਂਦੀ ਆ। ਅਤੇ ਆਹ ਤਾਂ ਸੀਗਾ ਜੀ ਮੇਰਾ ਈਵਨਿੰਗ ਦਾ ਰੂਟੀਨ, ਅਤੇ ਸਾਰੇ ਜਣੇ ਦੱਸਿਓ ਕਿ ਤੁਹਾਨੂੰ ਕਿਵੇਂ ਦਾ ਲੱਗਿਆ। ਆਪਣੇ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਵੀਡੀਓ ਨੂੰ ਜਿਹੜਾ ਫੁੱਲ ਵਾਚ ਕਰਿਆ ਕਰੋ।
ਲੋ ਜੀ, ਹੁਣ ਆਪਾਂ ਸਟਾਰਟ ਕਰਦੇ ਹਾਂ ਅਗਲੇ ਦਿਨ ਦਾ, ਮਤਲਬ ਅੱਜ ਦਾ vlog. ਤੇ ਇੱਥੇ ਨਾ ਸੁਬਾਹ ਸੁਬਾਹ ਹੀ ਮੈਂ ਮਸ਼ੀਨ ਲਗਾ ਲਈ ਸੀ ਕੱਪੜਿਆਂ ਵਾਲੀ, ਤੇ ਕਾਫੀ ਸਾਰੇ ਕੱਪੜੇ ਨਾ ਅੱਜ ਜਿਹੜੇ ਨਿਮਰ ਦੇ ਪਾਪਾ ਦੇ ਸੀ ਨਾ, ਉਹ ਮੈਂ ਅੱਜ ਰੱਖਣੇ ਨੇ, ਤੇ ਮੈਂ ਕਿਹਾ ਚਲੋ ਉਹਨਾਂ ਨੂੰ ਨਾ ਵਾਸ਼ ਹੀ ਕਰ ਲੈਂਦੀ ਹਾਂ। ਤੇ ਕਾਫੀ ਸਾਰੇ ਕੱਪੜੇ ਨਾ ਮੈਂ ਪਹਿਲਾਂ ਹੀ ਵਾਸ਼ ਕਰਕੇ ਨਾ ਸਟੋਰੇਜ ਬੈਗ 'ਚ ਪਾ ਕੇ ਰੱਖੇ ਹੋਏ ਸੀ, ਤੇ ਉਹਨਾਂ ਨੂੰ ਨਾ ਮੈਂ ਬਾਹਰਲੀ ਸਾਈਡ ਹੀ ਰੱਖਿਆ ਹੋਇਆ ਸੀ, ਉਹਨਾਂ ਨੂੰ ਮੈਂ ਬੈੱਡ ਦੇ ਅੰਦਰ ਨਹੀਂ ਰੱਖਿਆ ਸੀ, ਕਿਉਂਕਿ ਮੈਨੂੰ ਪਤਾ ਨਹੀਂ ਸੀਗਾ ਕਿ ਕਿਹੜਾ ਟਾਈਮ ਉਹਨਾਂ ਨੂੰ ਕਿਹੜਾ ਚਾਹੀਦਾ ਹੋਵੇ। ਇਸ ਕਰਕੇ ਨਾ ਉਹਨਾਂ ਦੇ ਕੱਪੜੇ ਮੈਂ ਰੱਖੇ ਨਹੀਂ ਹੈਗੇ ਸੀ, ਤੇ ਉਹ ਮੈਂ ਵਾਸ਼ ਕਰਕੇ ਹੀ ਰੱਖੇ ਹੋਏ ਸੀ। ਤੇ ਜਦੋਂ ਹੁਣ ਰੱਖੂੰਗੀ ਨਾ, ਤੇ ਬਸ ਸਿੱਧਾ ਚੱਕ ਕੇ ਜਿਹੜਾ ਉਹਨਾਂ ਨੂੰ ਬੈੱਡ ਵਿੱਚ ਰੱਖ ਦੂੰਗੀ। ਜਿਹੜੇ ਥੋੜ੍ਹੇ ਬਹੁਤ ਬਾਹਰਲੀ ਵਾਲੀ ਸਾਈਡ ਸੀ ਨਾ, ਉਹਨਾਂ ਨੂੰ ਮੈਂ ਵਾਸ਼ ਕਰਕੇ ਹੁਣ ਜਿਹੜੇ ਅੰਦਰ ਰੱਖ ਦੂੰਗੀ। ਤੇ ਅੱਜ ਆਪਾਂ ਆਪਣੀ ਨਾ ਬੈੱਡ ਸ਼ੀਟ ਵੀ ਚੇਂਜ ਕਰਾਂਗੇ, ਕਿਉਂਕਿ ਮਸ਼ੀਨ ਲਗਾਈ ਹੋਈ ਸੀ ਨਾ, ਤੇ ਮੈਂ ਸੋਚਿਆ ਨਾ ਵੀ ਅੱਜ ਬੈੱਡ ਸ਼ੀਟ ਵੀ ਜਿਹੜੀ ਚੇਂਜ ਕਰ ਦਿੰਦੇ ਹਾਂ। ਵੈਸੇ ਫਿਰ ਵੀ ਇਹ ਗੰਦੀ ਨਹੀਂ ਸੀ ਹੋਈ, ਤੇ ਅੱਜ ਮਸ਼ੀਨ ਲਗਾਈ ਸੀ ਤੇ ਮੈਂ ਸੋਚਿਆ ਨਾ ਵੀ ਬੈੱਡ ਸ਼ੀਟ ਵੀ ਅੱਜ ਜਿਹੜੀ ਚੇਂਜ ਕਰ ਹੀ ਦਿੰਦੀ ਹਾਂ। ਤੇ ਇੱਥੇ ਮੈਂ ਬੈ ਨਾਲ ਦੀ ਨਾਲ ਜਿਹੜੇ ਕੰਮ ਕਰ ਰਹੀ ਸੀ, ਨਾਲ ਦੀ ਨਾਲ ਮੈਂ ਜਿਹੜੀ ਮਸ਼ੀਨ ਲਗਾਈ ਹੋਈ ਸੀ, ਕੱਪੜੇ ਵੀ ਜਿਹੜੇ ਧੋ ਹੋ ਰਹੇ ਸੀਗੇ। ਤੇ ਨਿਮਰ ਚਲੀ ਗਈ ਸੀ ਸਕੂਲ। ਵੈਸੇ ਰੋਜ਼ ਵਾਂਗੂ ਹੀ ਉਹ ਐਵੇਂ ਕਰਦੀ ਹੈ ਕਿ ਨਹੀਂ ਜਾਣਾ, ਨਹੀਂ ਜਾਣਾ, ਬਟ ਉੱਥੇ ਨਾ ਹੁਣ ਖੁਸ਼ ਹੋ ਜਾਂਦੀ ਹੈ ਜਾ ਕੇ। ਜਦੋਂ ਆਉਂਦੀ ਹੈ ਨਾ, ਉਦੋਂ ਵੇਖਣ ਵਾਲੀ ਹੁੰਦੀ ਹੈ ਕਿ ਇੰਨੀ ਜ਼ਿਆਦਾ ਖੁਸ਼ ਹੁੰਦੀ ਆ ਕਿ ਮੈਂ ਸਕੂਲ 'ਚੋਂ ਆਈ ਹਾਂ। ਫਿਰ ਸਾਰੀਆਂ ਚੀਜ਼ਾਂ ਦੱਸਦੀ ਹੈ ਕਿ ਮੰਮਾ, ਮੈਂ ਐਂ ਕੀਤਾ, ਐਂ ਕੀਤਾ। ਖੁਦ ਨੂੰ ਵੀ ਨਾ ਸੱਚੀ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਜਦੋਂ ਬੱਚਾ ਖੁਸ਼ ਹੁੰਦਾ ਤਾਂ ਮਾਂ ਖੁਸ਼, ਜਦੋਂ ਬੱਚਾ ਰੋਂਦਾ ਨਾ, ਫਿਰ ਆਪਣੇ ਆਪ ਨੂੰ ਵੀ ਜਿਹੜਾ ਵਧੀਆ ਨਹੀਂ ਲੱਗਦਾ ਹੈਗਾ। ਤੇ ਉਸ ਤੋਂ ਫਿਰ ਉਸ ਤੋਂ ਪਹਿਲਾਂ ਮੈਨੂੰ ਐਂ ਹੁੰਦਾ ਨਾ, ਮੈਂ ਆਪਣਾ ਕੰਮ ਨਿਬੇੜ ਲਾਂ, ਉਸ ਤੋਂ ਬਾਅਦ ਨਾ ਉਹਦੇ ਨਾਲ ਬੈਠ ਜਾਵਾਂ। ਉਹ ਨਾ ਕਾਫੀ ਸਾਰੀਆਂ ਗੱਲਾਂ ਕਰਦੀ ਆ, ਮੈਨੂੰ ਵੀ ਐਂ ਹੁੰਦਾ ਵੀ ਮੈਂ ਉਹਦੇ ਤੋਂ ਨਾ ਕੁਛ ਨਾ ਕੁਛ ਜਿਹੜਾ ਸੁਣੀ ਜਾਵਾਂ। ਔਰ ਨਾ ਅੱਜ ਮੈਂ ਜਿਵੇਂ ਬੈੱਡ ਸ਼ੀਟ ਚੇਂਜ ਕਰੀ ਸੀ ਤੇ ਮੈਨੂੰ ਬੈੱਡ ਐਵੇਂ ਖਾਲੀ ਦਿਖ ਰਿਹਾ ਸੀ। ਜਦੋਂ ਬੈੱਡ ਖਾਲੀ ਹੁੰਦਾ ਨਾ, ਫਿਰ ਮੈਨੂੰ ਲਾਹਾ ਹੁੰਦਾ ਆ ਕਿ ਬੈੱਡ 'ਚ ਜਾਂ ਕੋਈ ਚੱਕਣ ਵਾਲਾ ਸਮਾਨ ਉਹ ਚੱਕ ਲਾਂ ਜਾਂ ਕੋਈ ਰੱਖਣ ਵਾਲਾ ਉਹ ਰੱਖ ਲਾਂ। ਤੇ ਇੱਥੇ ਨਾ ਮੇਰੇ ਬਾਹਰ ਕਾਫੀ ਸਾਰੇ ਕੱਪੜੇ ਘੱਟ ਠੰਡ ਵਿੱਚ ਪਾਉਣ ਵਾਲੇ ਪਏ ਸੀਗੇ, ਤੇ ਮੈਂ ਸੋਚਿਆ ਚਲੋ ਲੱਗੇ ਹੱਥ ਨਾ ਉਹਨਾਂ ਨੂੰ ਵੀ ਅੱਜ ਫਾਈਨਲੀ ਜਿਹੜਾ ਸੰਭਾਲ ਹੀ ਦਿੰਦੀ ਹਾਂ, ਕਿਉਂਕਿ ਨਾ ਵਿੱਚੋਂ ਵਿੱਚੋਂ ਠੰਡ ਹੋ ਜਾਂਦੀ ਸੀ, ਫਿਰ ਵੀ ਜਿਹੜੇ ਕੱਪੜੇ ਤਾਂ ਕਰਕੇ ਨਾ ਰੱਖੇ ਹੋਏ ਸੀ ਬਾਹਰ। ਤੇ ਹੁਣ ਮੈਨੂੰ ਐਂ ਵੀ ਹੁਣ ਤਾਂ ਮੌਸਮ ਪੱਕਾ ਹੀ ਜਿਹੜਾ ਚੇਂਜ ਹੋ ਗਿਆ, ਤੇ ਹੁਣ ਨਾ ਫਾਈਨਲੀ ਇਹਨਾਂ ਨੂੰ ਰੱਖ ਹੀ ਦਿੰਦੇ ਹਾਂ ਆਪਾਂ। ਤੇ ਇੱਥੇ ਨਾ ਮੈਂ ਆਪਣੇ ਸਟੋਰੇਜ ਬੈਗ ਜਿਹੜਾ ਬੈੱਡ 'ਚ ਰੱਖਿਆ ਹੋਇਆ ਸੀ, ਉਹ ਕੱਢ ਕੇ ਨਾ ਇਹਦੇ ਵਿੱਚ ਕਾਫੀ ਸਾਰੇ ਕੱਪੜੇ ਮੈਂ ਜਿਹੜੇ ਪਾ ਦਿੱਤੇ ਸੀ, ਤੇ ਕਾਫੀ ਹਲੇ ਬਾਹਰ ਰਹਿ ਗਏ ਸੀ। ਮੈਂ ਕਿਹਾ ਇਹਨਾਂ ਨੂੰ ਮੈਂ ਦੂਸਰੇ ਵਿੱਚ ਪਾ ਕੇ ਜਿਹੜਾ ਅੰਦਰ ਰੱਖ ਦੂੰਗੀ।
ਔਰ ਨਾ ਇੱਥੇ ਮੈਂ ਕੱਪੜੇ ਵਾਲੀ ਜਿਹੜੀ ਮਸ਼ੀਨ ਲਾਈ ਹੋਈ ਸੀ, ਉਹ ਸਪਿਨਰ ਵਿੱਚ ਮੈਂ ਕੱਪੜੇ ਪਾ ਕੇ ਆ ਗਈ ਸੀ ਅਤੇ ਉੱਥੇ ਵੀ ਹੁਣ ਉਹ ਸੁੱਕ ਚੁੱਕੇ ਨੇ ਅਤੇ ਮੈਂ ਸੋਚਿਆ ਨਾ ਚਲੋ ਉਹਨਾਂ ਨੂੰ ਵੀ ਮੈਂ ਸੁੱਕਣੇ ਪਾ ਆਉਂਦੀ ਹਾਂ। ਅਤੇ ਇੱਥੇ ਨਾ ਮੇਰੀਆਂ ਵੀ ਦੋ ਤਿੰਨ ਕੋਟੀਆਂ ਜਿਹੜੀਆਂ ਇਹੋ ਜਿਹੀਆਂ ਸੀ, ਜਿਹੜੀਆਂ ਘੱਟ ਠੰਡ ਵਿੱਚ ਜਿਹੜੀਆਂ ਪੈਂਦੀਆਂ ਨੇ, ਅਤੇ ਅੱਜ ਫਾਈਨਲੀ ਉਹਨਾਂ ਨੂੰ ਵੀ ਜਿਹੜਾ ਮੈਂ ਰੱਖ ਦੂੰਗੀ, ਕਿਉਂਕਿ ਨਾ ਹੁਣ ਤਾਂ ਮੌਸਮ ਬਿਲਕੁਲ ਹੀ ਚੇਂਜ ਹੋ ਗਿਆ। ਫਾਈਨਲੀ ਜਿਹੜੀ ਆ ਠੰਡ ਖਤਮ ਹੋ ਚੁੱਕੀ ਆ ਅਤੇ ਬਸ ਜਿਹੜੇ ਉੱਪਰ ਲੈਣ ਵਾਲੇ ਬਲੈਂਕਟ ਆ ਉਹੀ ਰਹਿ ਗਏ, ਬਸ ਉਹ ਵੀ ਹੁਣ ਥੋੜ੍ਹੇ ਕੁ ਦਿਨਾਂ ਤੱਕ ਉਹ ਜਿਹੜੇ ਰੱਖੇ ਜਾਣਗੇ। ਅਤੇ ਇੱਥੇ ਜੀ ਅੱਜ ਆਪਾਂ ਬੈੱਡ ਸ਼ੀਟ ਚੇਂਜ ਕਰਾਂਗੇ ਅਤੇ ਮੇਰੇ ਕੋਲ ਨਾ ਇਹ ਦੋ ਚਾਦਰਾਂ ਹੀ ਜਿਹੜੀਆਂ ਰਹਿ ਗਈਆਂ, ਜਿਹੜੀਆਂ ਨੂੰ ਮੈਂ ਬਦਲ ਬਦਲ ਕੇ ਵਿਛਾਉਂਦੀ ਹਾਂ। ਬਾਕੀ ਜਿਹੜੀਆਂ ਮੇਰੀਆਂ ਪੁਰਾਣੀਆਂ ਅਤੇ ਪੁਰਾਣੀਆਂ ਨੂੰ ਤਾਂ ਹੁਣ ਮੈਂ ਇਸ ਵਾਰ ਵਿਛਾਉਂਦੀ ਨਹੀਂ ਹੈਗੀ, ਕਿਉਂਕਿ ਨਾ ਉਹ ਫਟ ਗਈਆਂ ਕਿਤੇ ਕਿਤੇ ਨਾ ਉਹ ਫਟੀਆਂ ਹੋਈਆਂ ਨੇ ਅਤੇ ਐਵੇਂ ਨਾ ਵਿਛਾਈਆਂ ਚੰਗੀਆਂ ਨਹੀਂ ਲੱਗਦੀਆਂ। ਅਤੇ ਇਸ ਵਾਰ ਨਾ ਦੋ ਚਾਦਰਾਂ ਮੈਂ ਹੋਰ ਲੈ ਕੇ ਆਉਂਗੀ ਨਵੀਆਂ ਕੋਟਨ ਦੀਆਂ। ਚਾਦਰਾਂ ਨਾਲ ਨਾ ਆਪਣਾ ਜਿਹੜਾ ਰੂਮ ਆ, ਆਪਣੀ ਬੈੱਡ ਸ਼ੀਟ ਦੇ ਨਾਲ ਆਪਣੇ ਸਾਰੇ ਰੂਮ ਦੀ ਲੁੱਕ ਹੀ ਚੇਂਜ ਹੋ ਜਾਂਦੀ ਆ। ਮੇਨ ਗੱਲ ਇਹ ਹੁੰਦੀ ਹੈ ਕਿ ਜਦੋਂ ਆਪਣਾ ਬੈੱਡ ਬਿਲਕੁਲ ਔਰਗਨਾਈਜ਼ ਹੁੰਦਾ ਨਾ, ਤਾਂ ਉਹਦੇ ਨਾਲ ਆਪਣਾ ਰੂਮ ਵੀ ਬਹੁਤ ਸੋਹਣਾ ਲੱਗਦਾ। ਜਿੱਦਾਂ ਕਿ ਤੁਸੀਂ ਹੁਣ ਦੇਖ ਰਹੇ ਹੋ, ਇਕੱਲੀ ਮੇਰੀ ਬੈੱਡ ਸ਼ੀਟ ਨਾਲ ਹੀ ਮੇਰਾ ਰੂਮ ਜਿਹੜਾ ਕਿੰਨਾ ਸੋਹਣਾ ਲੱਗ ਰਿਹਾ ਆ ਅਤੇ ਬਿਲਕੁਲ ਔਰਗਨਾਈਜ਼ ਲੱਗ ਰਿਹਾ ਆ। ਔਰ ਨਾ ਅੱਜ ਮੈਂ ਜਿਹੜੇ ਆਪਣੇ ਮੈਟ ਵਗੈਰਾ ਸੀ ਨਾ, ਉਹ ਵੀ ਸਾਰੇ ਵਾਸ਼ ਕੀਤੇ ਆ, ਕਿਉਂਕਿ ਨਾ ਕਾਫੀ ਜ਼ਿਆਦਾ ਗੰਦੇ ਹੋਏ ਪਏ ਸੀਗੇ। ਮੈਨੂੰ ਲੱਗਦਾ ਮੈਂ ਕਾ ਕਿੰਨੇ ਦਿਨ ਹੋ ਗਏ, ਤਿੰਨ ਚਾਰ ਮਹੀਨੇ ਹੋ ਗਏ ਮੈਂ ਆਪਣੇ ਮੈਟ ਆ ਜਿਹੜੇ ਇਹਨਾਂ ਨੂੰ ਵਾਸ਼ ਕੀਤਾ ਹੀ ਨਹੀਂ, ਕਿਉਂਕਿ ਜਦੋਂ ਪੈਰਾਂ ਦੇ ਥੱਲੇ ਹੁੰਦੇ ਆ ਨਾ, ਆਪਾਂ ਯੂਜ਼ ਕਰਦੇ ਰਹਿੰਦੇ ਹਾਂ, ਫਿਰ ਜਦੋਂ ਆਪਾਂ ਉੱਥੋਂ ਚੱਕਦੇ ਹਾਂ ਫਿਰ ਆਪਾਂ ਨੂੰ ਘੋਲ ਹੋ ਜਾਂਦੀ ਹੈ ਕਿ ਇੱਥੋਂ ਫੇਰ ਤੋਂ ਜਿਹੜਾ ਗੰਦਾ ਹੋ ਜਾਊਗਾ। ਅਤੇ ਆਹ ਵਾਲੀਆਂ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ 'ਚ ਬਹੁਤ ਜ਼ਿਆਦਾ ਘੋਲ ਹੁੰਦੀ ਹੈ ਕਿ ਧੋਈਏ ਕਿ ਨਾ ਧੋਈਏ, ਕਿਉਂਕਿ ਗੰਦੇ ਤਾਂ ਹੋਣੇ ਹੀ ਹੁੰਦੇ। ਅਤੇ ਮੈਂ ਸੋਚਿਆ ਨਾ ਚਲੋ ਇਹਨਾਂ ਨੂੰ ਵੀ ਜਿਹੜਾ ਇੱਕ ਵਾਰੀ ਧੋ ਹੀ ਲੈਂਦੀ ਹਾਂ। ਅਤੇ ਹੁਣ ਨਾ ਇੱਥੇ ਮੈਂ ਪੋਚਾ ਲਗਾ ਰਹੀ ਸੀ ਅਤੇ ਨਾ ਕਾਫੀ ਦਿਨਾਂ ਤੋਂ ਮੈਂ ਸੋਚ ਰਹੀ ਸੀ ਕਿ ਜਿਹੜੇ ਵਾਸ਼ਰੂਮ ਦੇ ਗੇਟ ਨੇ ਨਾ ਐਲੂਮੀਨੀਅਮ ਦੇ ਨੇ ਅਤੇ ਕਾਫੀ ਜ਼ਿਆਦਾ ਗੰਦੇ ਹੋਏ ਪਏ ਸੀ, ਇਹਨਾਂ ਉੱਤੇ ਨਾ ਪਾਣੀ ਦੇ ਦਾਗ ਵਗੈਰਾ ਪੈ ਜਾਂਦੇ ਨੇ ਨਾ ਅਤੇ ਫਿਰ ਜਲਦੀ ਜਿਹੜਾ ਸਾਫ਼ ਨਹੀਂ ਹੁੰਦੇ ਹੈਗੇ। ਇਸ ਲਈ ਨਾ ਟਾਈਮ ਟੂ ਟਾਈਮ ਜਿਹੜੇ ਮੈਂ ਗਿੱਲੇ ਕੱਪੜੇ ਨਾਲ ਇਹਨਾਂ ਨੂੰ ਸਾਫ਼ ਕਰਦੀ ਹੀ ਰਹਿੰਦੀ ਹਾਂ।
ਔਰ ਨਾ ਇੱਥੇ ਪੋਚਾ ਲਾਉਣ ਤੋਂ ਬਾਅਦ ਨਾ ਮੈਂ ਆ ਗਈ ਸੀ ਬਾਹਰ, ਅਤੇ ਜਿੱਦਾਂ ਕਿ ਅੱਜ ਕੱਲ੍ਹ ਨਾ ਧੁੱਪਾਂ ਬਹੁਤ ਤੇਜ਼ ਪੈ ਰਹੀਆਂ ਨੇ ਨਾ, ਅਤੇ ਕੱਪੜੇ ਜਿਹੜੇ ਆ ਜਲਦੀ ਹੀ ਸੁੱਕ ਜਾਂਦੇ ਆ। ਅਤੇ ਮੇਰੇ ਨਾ ਕਾਫੀ ਕੱਪੜੇ ਜਿਹੜੇ ਪਏ ਸੀਗੇ ਹਲੇ ਵੀ ਧੋਣ ਵਾਲੇ, ਅਤੇ ਉਹਨਾਂ ਨੂੰ ਸੁਕਾਉਣ ਦੀ ਜਿਹੜੀ ਜਗ੍ਹਾ ਹੈ ਨਹੀਂ ਸੀਗੀ। ਅਤੇ ਮੈਂ ਸੋਚਿਆ ਨਾ ਜਿਹੜੇ ਜ ਸੁੱਕ ਚੁੱਕੇ ਨੇ ਕੱਪੜੇ, ਉਹਨਾਂ ਨੂੰ ਉਤਾਰ ਲੈਂਦੀ ਹਾਂ ਅਤੇ ਉਹਨਾਂ ਦੀ ਜਗ੍ਹਾ 'ਤੇ ਜਿਹੜੇ ਮੈਂ ਆਪਣੇ ਹੋਰ ਕੱਪੜੇ ਜਿਹੜੇ ਸੁਕਾ ਲੂੰਗੀ। ਅਤੇ ਹੁਣ ਨਾ ਧੁੱਪਾਂ ਇੰਨੀਆਂ ਤੇਜ਼ ਹੁੰਦੀਆਂ ਨੇ ਕਿ ਆਪਣੇ ਕੱਪੜੇ ਆ ਜਿਹੜੇ ਬਿਨਾਂ ਮਸ਼ੀਨ ਤੋਂ ਵੀ ਜਲਦੀ ਸੁੱਕ ਜਾਂਦੇ ਨੇ। ਅਤੇ ਜਿਹੜੇ ਕੱਪੜੇ ਸੁੱਕੀ ਜਾਂਦੇ ਸੀ ਨਾ, ਉਹਨਾਂ ਨੂੰ ਮੈਂ ਨਾਲ ਦੀ ਨਾਲ ਜਿਹੜੇ ਸੰਭਾਲੀ ਜਾ ਰਹੀ ਸੀ। ਮੈਂ ਕਿਹਾ ਲੱਗੇ ਹੱਥ ਜਿਹੜੇ ਸੁੱਕ ਜਾਂਦੇ ਨੇ, ਉਹਨਾਂ ਨੂੰ ਵੀ ਤੈਅ ਕਰਕੇ ਜਿਹੜਾ ਰੱਖ ਦਿੰਦੀ ਹਾਂ, ਕਿਉਂਕਿ ਨਾ ਜਦੋਂ ਕੱਪੜੇ ਰਹਿ ਜਾਂਦੇ ਆ ਫਿਰ ਰਹਿ ਹੀ ਜਾਂਦੇ, ਫਿਰ ਬਾਕੀ ਕੰਮ ਹੋ ਜਾਂਦੇ ਆ। ਕਿਉਂਕਿ ਮੇਰਾ ਨਾ ਦੁਪਹਿਰ ਦਾ ਟਾਈਮ ਥੋੜ੍ਹਾ ਬਿਜ਼ੀ ਹੁੰਦਾ ਆ, ਕਿਉਂਕਿ ਰੋਟੀ ਪਾਣੀ ਦਾ ਟਾਈਮ ਹੁੰਦਾ ਨਾ, ਉਦੋਂ ਫਿਰ ਮੈਂ ਉੱਧਰਲੀ ਸਾਈਡ ਬਿਜ਼ੀ ਹੋ ਜਾਂਦੀ ਹਾਂ। ਫਿਰ ਮੈਨੂੰ ਐਂ ਹੁੰਦਾ ਨਾ ਵੀ ਜੇ ਮੇਰੇ ਤੋਂ ਹੁਣ ਕੱਪੜੇ ਸੰਭਾਲੇ ਜਾ ਰਹੇ ਆ ਤਾਂ ਹੁਣ ਨਾਲ ਦੀ ਨਾਲ ਜਿਹੜੇ ਮੈਂ ਸੰਭਾਲ ਹੀ ਲੈਂਦੀ ਹਾਂ, ਬਾਕੀ ਬਾਅਦ 'ਚ ਨਾ ਮੇਰਾ ਟਾਈਮ ਨਹੀਂ ਲੱਗਦਾ ਹੈਗਾ। ਜਾਂ ਤਾਂ ਫਿਰ ਮੈਂ ਸ਼ਾਮ ਨੂੰ ਕਰਦੀ ਹਾਂ ਜਾਂ ਫਿਰ ਸਵੇਰੇ ਸਵੇਰੇ ਜਿਹੜਾ ਮੈਂ ਇਹਨਾਂ ਨੂੰ ਤੈਅ ਕਰਦੀ ਹੁੰਦੀ ਹਾਂ। ਲੋ ਜੀ, ਹੁਣ ਨਾ ਮੈਂ ਨਹਾ ਕੇ ਆ ਗਈ ਸੀਗੀ ਅਤੇ ਹੁਣ ਨਾ ਮੇਰੇ ਜਿਹੜੇ ਕੱਪੜੇ ਸੁੱਕ ਚੁੱਕੇ ਸੀ ਨਾ, ਇਹਨਾਂ ਨੂੰ ਮੈਂ ਹੁਣ ਸੰਭਾਲਣਾ ਵੀ ਸੀਗਾ। ਅਤੇ ਮੇਰੇ ਕੋਲ ਨਾ ਅੱਜ ਸਟੋਰੇਜ ਬੈਗ ਜਿਹੜੇ ਹੈ ਨਹੀਂ ਸੀਗੇ, ਅਤੇ ਇੱਕ ਆ ਹੈਗਾ ਸੀ, ਬਟ ਇਹਦੀ ਨਾ ਜਿੱਪ ਖਰਾਬ ਸੀਗੀ। ਬਟ ਮੈਂ ਸੋਚਿਆ ਨਾ ਇਹਦੇ ਵਿੱਚ ਪਾ ਹੀ ਦਿੰਦੀ ਹਾਂ, ਕਿਉਂਕਿ ਆਪਾਂ ਨੂੰ ਹੁਣ ਨੈਕਸਟ ਈਅਰ ਚਾਹੀਦੇ ਆ ਕੱਪੜੇ। ਫਿਰ ਮੈਂ ਕੀ ਕੀਤਾ ਨਾ, ਇਹਦੇ ਵਿੱਚ ਕੱਪੜੇ ਪਾ ਦਿੱਤੇ ਜਿੰਨੇ ਮੈਂ ਪਾਣੇ ਸੀਗੇ। ਉਸ ਤੋਂ ਬਾਅਦ ਨਾ ਮੈਂ ਇਹਨੂੰ ਸੂਈ ਧਾਗੇ ਨਾਲ ਜਿਹੜਾ ਸਿਉਂ ਦਿੱਤਾ, ਤਾਂ ਕਿ ਜਿਹੜੇ ਆਪਣੇ ਕੱਪੜੇ ਆ ਨਾ ਉਹ ਸੰਭਾਲੇ ਜਾਣ, ਕਿਉਂਕਿ ਆਪਾਂ ਇਹਨੂੰ ਹੁਣ ਖੋਲ੍ਹਣਾ ਤਾਂ ਹੈ ਨਹੀਂ, ਨਾ ਆਪਾਂ ਨੂੰ ਜ਼ਰੂਰਤ ਹੈਗੀ ਆ। ਹੁਣ ਤਾਂ ਅਗਲੇ ਸਾਲ ਹੀ ਆਪਾਂ ਨੂੰ ਇਹ ਚਾਹੀਦੇ ਆ, ਅਤੇ ਇਸ ਬਹਾਨੇ ਨਾ ਜਿਹੜੇ ਕੱਪੜੇ ਆਪਣੇ ਉਹ ਵੀ ਸੰਭਾਲੇ ਜਾਣਗੇ। ਔਰ ਨਾ ਵੈਸੇ ਤਾਂ ਤੁਸੀਂ ਸਾਰੇ ਜਣੇ ਬਹੁਤ ਜ਼ਿਆਦਾ ਮੇਰਾ ਸਾਥ ਦੇ ਰਹੇ ਹੋ, ਮੈਨੂੰ ਪਿਆਰੇ ਪਿਆਰੇ ਕਮੈਂਟ ਕਰਕੇ ਮੈਨੂੰ ਹਮੇਸ਼ਾ ਤੋਂ ਮੋਟੀਵੇਟ ਕਰਦੇ ਹੋ, ਅਤੇ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦਾ vlog ਵੀ ਵਧੀਆ ਲੱਗਿਆ ਹੋਊਗਾ। ਤਾਂ ਪਲੀਜ਼ ਮੈਨੂੰ ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਦੱਸਿਓ। ਅਤੇ ਹੁਣ ਆਪਾਂ ਮਿਲਦੇ ਹਾਂ ਇੱਕ ਪਿਆਰੇ ਜਿਹੇ ਸੋਹਣੇ ਜਿਹੇ vlog ਦੇ ਨਾਲ। ਤਦ ਤੱਕ ਲਈ ਬਾਏ ਬਾਏ।